ਪਹੁੰਚ ਗਏ ਜੀ ਏਅਰਪੋਰਟ, ਰਾਜੀਵ ਗਾਂਧੀ ਏਅਰਪੋਰਟ ਆ ਜਿਹੜਾ ਇੱਥੇ। ਥੋੜੇ ਜਿਹੇ ਅਸੀਂ ਲੋਕ ਹੋ ਗਏ ਆ ਲੇਟ। ਪਹਿਲਾਂ ਫਟਾਫਟ ਬੋਰਡਿੰਗ ਪਾਸ ਲੈ ਲਈਏ, ਫਿਰ ਦੇਖਦੇ ਹਾਂ, ਅੰਦਰ ਘੁੰਮਦੇ ਫਿਰਦੇ ਆ, ਬਣਦਾ ਕੁਛ ਕਿ ਨਹੀਂ ਬਣਦਾ। ਆ ਦੇਖੋ, ਬੜੇ ਪੁੱਛ ਗਿੱਛ ਕਰਦੇ ਹੋਏ ਐਂਟਰੀ ਲੈਂਦੇ ਆ ਹੁਣ। ਬਹੁਤ ਲੋਕ ਇੱਧਰ ਤੋਂ ਐਂਟਰੀ ਲੈਂਦੇ ਆ, ਬਟ ਅਸੀਂ ਲਵਾਂਗੇ ਇਸ ਸਾਈਡ ਤੋਂ, 6 ਨੰਬਰ ਗੇਟ ਤੋਂ, ਕਿਉਂਕਿ ਸਾਡੀ ਐਂਟਰੀ ਹੋਣੀ ਆ। ਇੰਟਰਨੈਸ਼ਨਲ ਏਅਰਪੋਰਟ ਹੈ ਇਹ। ਬਾਕੀ ਆਪਾਂ ਚੈੱਕ ਵੀ ਕਰ ਸਕਦੇ ਆ ਉਹਦੇ ਤੇ, YouTube ਹੋ ਗਿਆ, Google ਵਗੈਰਾ ਤੇ ਚੈੱਕ ਕਰ ਸਕਦੇ ਆ ਹੋਰ ਕਿਆ ਕਿਆ ਇਨਫੋਰਮੇਸ਼ਨ ਹੈ। ਥੱਲੇ ਰਸ਼ ਕਾਫੀ ਹੈ ਇੱਥੇ। ਤੇ ਪਿੱਛੇ ਸਾਡੀ ਮੰਮੀ ਆ ਰਹੀ ਹੈ ਵਿਚਾਰੀ। ਆ ਜਾ ਛੇਤੀ। ਚਲੋ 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 ਚਲੋ। ਦੇਖੋ ਥੱਲੇ ਦਾ ਵਿਊ ਕਿੰਨਾ ਵਧੀਆ, ਨੀਚੇ ਦਾ ਵਿਊ। ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ, ਸਭ ਕੁਝ ਹੋ ਗਿਆ ਪੂਰਾ ਬਾਬਾ ਜੀ ਦੀ ਕਿਰਪਾ ਨਾਲ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਚੱਲਦਾ ਰਹਿੰਦਾ। ਲੈ ਲਈ ਜੀ ਅਸੀਂ ਐਂਟਰੀ ਅੰਦਰ ਚੈਕਿੰਗ ਤੋਂ ਬਾਅਦ। ਕਿੰਨਾ ਸੋਹਣਾ ਏਅਰਪੋਰਟ, ਵਾਓ। ਇੱਥੇ ਸਾਰਾ ਕੁਝ ਦੱਸਿਆ ਵਾ, ਕਿੰਨੇ ਕਿੰਨੇ ਤੋਂ ਤੁਹਾਡੀ ਆਉਣੀ ਆ ਭਾਈ ਫਲਾਈਟ। ਮੈਂ ਕਹਿਣ ਲੱਗੀ ਸੀ ਬੱਸ। ਠੀਕ ਹੈ, ਸਾਰੇ ਇੱਥੇ ਲੋਕ ਬੈਠੇ ਆ ਜਿਨ੍ਹਾਂ ਜਿਨ੍ਹਾਂ ਨੇ ਜਾਣਾ ਹੈ। ਦੇਖੋ। ਏਅਰ ਹੋਸਟਸ। ਅੰਦਰ ਨੂੰ ਜਾਵਾਂਗੇ। ਵਾਓ, ਕਿੰਨਾ ਵਧੀਆ ਏਅਰਪੋਰਟ, ਉੱਪਰ ਤੇ ਛੱਤਾਂ ਵਗੈਰਾ ਵੀ, ਠੰਡਾ ਪਿਆ ਨਾਲੇ। ਇਹਦੇ ਵਿੱਚ ਨੂੰ ਅਸੀਂ ਜਾਣਾ, ਚੈਕਿੰਗ ਕਰਾਉਂਦੇ ਆ ਪਹਿਲਾਂ, ਦਿਖਾਣਾ। ਤੇ ਇੱਧਰ ਬੋਲ ਰਹੇ ਬੈਗ ਜਮ੍ਹਾਂ ਕਰਵਾਓ ਆਪਣਾ, ਤਾਂ ਫਿਰ ਹੁਣ ਅਸੀਂ ਬੈਗ ਫੜਾਵਾਂਗੇ ਸਾਹਮਣੇ। ਫਟਾਫਟ ਬੋਰਡਿੰਗ ਪਾਸ ਲਈਏ, ਫਿਰ ਕੁਝ ਖਾਈਏ ਪੀਏ, ਕਿਉਂਕਿ ਟਾਈਮ ਵੀ ਹੋ ਰਿਹਾ ਇਸ ਕਰਕੇ। ਹੋ ਗਿਆ ਜੀ ਸਾਡਾ ਲਗੇਜ ਜਿਹੜਾ ਕਰਨਾ ਸੀ, ਮਤਲਬ ਇਹਨਾਂ ਨੂੰ ਫੜਾਉਣਾ ਸੀ ਵੀ ਆਪਣਾ ਰੱਖ ਦਿਓ ਸਾਂਭ ਕੇ ਜਿੱਥੇ ਤੁਸੀਂ ਰੱਖਣਾ ਚਾਹੁੰਦੇ ਹੋ, ਵੀ ਸਾਨੂੰ ਟਾਈਮ ਪਰ ਦੇ ਦਿਓ। ਚੱਲਦੇ ਹਾਂ ਜੀ ਹੁਣ। ਪਾਪਾ ਦਾ ਪਾਸ ਹੋ ਰਿਹਾ ਚੈੱਕ, ਠੀਕ ਹੈ। ਤੇ ਹੁਣ ਆਪਾਂ ਇੱਥੇ ਸਾਰਾ ਕੁਝ ਕਰਾਵਾਂਗੇ ਚੈੱਕ, ਜਿੰਨਾ ਵੀ ਸਾਡੇ ਕੋਲ ਸਮਾਨ ਹੈ ਉਹਦਾ। ਇੱਥੇ ਹੋ ਗਈ ਜੀ ਸਾਰੀ ਚੈਕਿੰਗ, ਠੀਕ ਹੈ, ਕਿ ਕਿਸੇ 'ਚ ਬੰਬ ਬੂੰਬ ਤਾਂ ਨਹੀਂ ਹੈਗਾ ਜੀ। ਇਹ ਸਾਰੀਆਂ ਚੀਜ਼ਾਂ ਇੱਥੇ ਚੈੱਕ ਕੀਤੀਆਂ। ਕੈਲਵਿਨ ਕੇਲਨ ਅੱਗੇ ਸਾਰਾ ਇਹ ਬਾਜ਼ਾਰ ਹੈਗਾ ਇੱਥੋਂ ਦਾ, ਜਿਵੇਂ ਆਪਾਂ ਕਹਿ ਦਿੰਦੇ ਆ ਏਅਰਪੋਰਟ ਦਾ ਬਾਜ਼ਾਰ, ਹਨਾ। ਠੀਕ ਹੈ, ਦੇਖਦੇ ਹਾਂ ਹੁਣ ਕਿੱਧਰ ਜਾਂਦੇ ਆ।
ਕਿੰਨੀਆਂ ਸੋਹਣੀਆਂ ਸੋਹਣੀਆਂ ਡਰੈਸਿਸ ਇੱਥੇ ਅਵੇਲੇਬਲ ਹੈਗੀਆਂ ਹੈ, ਠੀਕ ਹੈ। ਤੇ ਇਹ ਸਾਰੇ ਸੈੱਟ ਵਗੈਰਾ ਹੈਗੇ ਇੱਥੇ ਦੇ, ਮਤਲਬ ਜੁਐਲਰੀਜ਼ ਜਿਨ੍ਹਾਂ ਨੂੰ ਵੀ ਇਹ ਸਾਰੀਆਂ ਗੱਲਾਂ ਕਹਿ ਦਈਏ। ਛੋਟੇ ਬੱਚਿਆਂ ਦੇ ਕੱਪੜੇ ਵੀ ਆ। ਸਾਡੀ ਸ਼ੁਭੂ ਬੂਬੂ ਖਾਤਰ ਸਾਰੀ ਦੁਕਾਨ ਆ। ਤੇ ਇੱਧਰ ਸਾਡੀ ਮੰਮੀ ਆ ਰਹੀ ਹੈ ਤੇ ਉਧਰੋਂ ਸਾਰੀਆਂ ਮੂਰਤੀਆਂ, ਵਾਹ ਜੀ ਵਾਹ। ਸ਼ੂਜ਼ ਵਗੈਰਾ, ਮੇਕਅਪ ਦਾ ਸਮਾਨ ਸਾਰਾ ਪਿਆ ਇੱਥੇ। ਜਾ ਰਹੇ ਨਾਲ ਦੀ ਨਾਲ। ਮੰਮੀ ਅੱਜ ਜਵਾਬ ਦੇਗੀ, ਮਾਤਾ ਤੇ ਤੁਰੀ ਨਹੀਂ ਹੋ ਰਿਹਾ। ਵਾਹ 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 ਵਾਹ, thank you ਜੀ, thank you. ਅੱਗੇ ਵੱਲ ਨੂੰ ਵਧਦੇ ਹੋਏ ਫਟਾਫਟ, ਹੁਣ ਸਪੀਡ ਫੜ ਲਈ ਲੋ, ਸਮਾਨ ਹੀ ਲੱਤਾ ਸੀ ਮੈਂ। ਇੱਥੇ ਤਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ। ਚਲੋ ਕੋਈ ਗੱਲ ਨਹੀਂ, ਨੋ ਇਸ਼ੂ। ਖੁਸ਼ਬੂ ਬਹੁਤ ਸੋਹਣੀ ਆ ਇੱਥੋਂ ਤੇ ਆ ਰਹੀ। ਕਵਰਸ ਵਗੈਰਾ ਪਏ ਆ ਇੱਥੇ, ਬੁਲਟਸ ਵਗੈਰਾ ਵੀ ਖੜੇ ਆ ਭਾਈ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਨਿਗਾਹ ਪੈ ਗਈ ਪਰਸਿਸ ਤੇ, ਕਹਿੰਦੇ ਬਹੁਤ ਸੋਹਣੇ ਸੋਹਣੇ ਪਰਸ ਹੈਗੇ ਆ ਅੰਦਰ। ये भैया बैठे हैं हमारे भैया जी। कैसन बा हो, मजे मा हो? ਠੀਕ ਆ। ਚੱਲਦੇ ਅੰਦਰ। ਇੱਧਰ ਆ ਸਾਡਾ ਗੇਟ 4 ਤੋਂ 8, ਕਿਉਂਕਿ ਸਾਡਾ ਹੈਗਾ 6 ਨੰਬਰ ਗੇਟ। ਇਸ ਕਰਕੇ ਅਸੀਂ ਇੱਕ ਵਾਰੀ ਪਹਿਲਾਂ ਟੈਨਸ਼ਨ ਫਰੀ ਹੋ ਜਾਈਏ, ਬਾਕੀ ਕੰਮ ਤਾਂ ਬਾਅਦ ਚ ਹੈ। 4, 5 ਦੇ ਨਾਲ ਹੀ ਹੋਣਾ ਕਿਤੇ 6 ਨੰਬਰ 8 ਐਟ ਹੈਦਰਾਬਾਦ, ਕਿਉਂਕਿ ਇਹ ਹੈਦਰਾਬਾਦ ਚ ਆ ਨਾ ਆਪਣਾ ਏਅਰਪੋਰਟ। ਸੋ ਇਸ ਕਰਕੇ ਅੰਦਰ ਨੂੰ ਵੱਧਦੇ ਹੋਏ ਅੱਗੇ ਨੂੰ, ਸੌਰੀ, ਨੰਬਰ ਗੇਟ ਤੇ। ਤੇ ਇੱਧਰ ਬਹੁਤ ਸਾਰੇ ਲੋਕ ਬੈਠੇ ਆ ਜਿਨ੍ਹਾਂ ਲਈ ਵੇਟ ਕਰ ਰਹੇ ਆ। ਹਾਲੇ ਆਪਣੀ ਇਹਨਾਂ ਦੀ ਆਈ ਨਹੀਂ, ਤਾਂ ਕਰਕੇ ਇਸ ਕਰਕੇ ਖਾ ਰਹੇ ਆ।
ਕੁਰਸੀ ਤੇ
ਕੁਰਸੀ ਤੇ ਬੈਠੀ ਹੈ।
ਹਾਂ, ਮੈਂ ਦੇਖਦਾ ਕੁਰਸੀ ਤੇ
ਠੀਕ ਆ।
ਬਹੁਤ ਮਹਿੰਗਾ 500-500 ਰੁਪਏ ਦਾ ਇੱਕ
ਜਿਹੜਾ ਉਹ ਦੋ ਵਾਲਾ,
ਦੋ ਵਾਲੇ ਦਾ ਟਾਈਮ ਹੀ ਨਹੀਂ ਹੈਗਾ ਆਪਣੇ ਕੋਲ ਦੋ ਵਾਲਾ।
ਇਹ ਵੀ ਗੱਲ ਆ, ਨੂੰ ਟਾਈਮ ਬਹੁਤ ਲੱਗਣਾ ਨਾ। ਚਲੋ ਦੇਖ ਲਓ। ਤੇ ਇੱਥੇ ਬੈਠੇ ਸਾਰੇ ਜਣੇ ਤੇ ਸਾਡਾ ਪਲੇਨ ਇਸ ਸਾਈਡ, ਉਹ ਦੇਖੋ ਕਿੰਨੇ ਪਲੇਨ ਖੜੇ ਆ। ਉਹ ਦੇਖੋ ਸਾਹਮਣੇ ਪਲੇਨ ਘੁੰਮ ਰਿਹਾ, ਮੇਰੇ ਖਿਆਲ 'ਚ ਨੇ ਹੁਣ ਉੜਨਾ ਹੈ ਜਾਂ ਖੜਾ ਹੈ, ਖੜਨਾ ਹੈ, ਕੁਛ ਨਹੀਂ ਸਮਝ ਆ ਰਹੀ। ਤੇ ਹੋਰ ਵੀ ਬਹੁਤ ਸਾਰੇ ਪਲੇਨ ਇੱਥੇ ਹੈਗੇ ਆ। ਇੱਕ ਤਾਂ ਉਹ ਆ ਰਿਹਾ।
ਹੋਰ ਵੀ ਬਹੁਤ ਸਾਰੇ ਖੜੇ ਹੋਏ, ਇੰਡੀਗੋ ਬੱਸਿਸ ਵਗੈਰਾ ਖੜੀਆਂ ਏ। ਦੇਖਦੇ ਹਾਂ ਹੁਣ ਅਸੀਂ ਕਿੱਥੇ ਜਾਣਾ, ਫੇਰ ਲੱਗੂਗਾ ਪਤਾ। ਮੌਸਮ ਵੀ ਸੋਹਣਾ ਹੋਇਆ ਵਾ ਇਹਦਾ। ਉਹ ਖੜ ਗਿਆ ਵਿਚਾਰਾ ਆ ਕੇ। ਠੀਕ, ਹੁਣ ਅਸੀਂ ਮਿਲਦੇ ਹਾਂ। ਮੈਂ ਤਾਂ ਫਸੀ ਕਸੂਤੀ। ਕਸੂਤੀ ਦਾ ਭਾਵ ਆਏ ਆ ਵੀ ਪਾਪਾ ਉਧਰ ਦੇਖਣ ਚਲੇ ਗਏ ਵੀ ਕੁਝ ਖਾਣ ਨੂੰ ਲਿਆਈਏ, ਸਾਡੇ ਟਾਈਪ ਦਾ ਵੀ ਹੋਵੇ। ਇੱਧਰ ਤਾਂ ਕੁਝ ਅਲੱਗ-ਅਲੱਗ ਚੀਜ਼ਾਂ ਜਿਹੀਆਂ ਹੈਗੀਆਂ ਏ। ਠੀਕ ਹੈ, ਹੁਣ ਪਤਾ ਨਹੀਂ ਸਾਨੂੰ ਟੇਸਟ, ਕਿਉਂਕਿ ਸ਼ੁਰੂ ਤੋਂ ਕਰਿਆ। ਹੁਣ ਇੱਕ ਉੱਪਰ ਤੇ ਭਾਈ ਰੇਂਜ ਹਾਈ ਹੈਗੀ ਆ ਇਹ ਜੀ, ਮੈਂ ਹੁਣ ਕੀ ਕਹਾਂ, ਤੁਹਾਨੂੰ ਪਤਾ ਹੀ ਆ। ਤੇ ਇੱਧਰ ਮਾਤਾ, ਤੇਰਾ ਬਾਪ ਨਹੀਂ ਆਇਆ, ਤੇਰਾ ਬਾਪ ਨਹੀਂ ਆਇਆ, ਹੁਣ ਟਾਈਮ ਨਹੀਂ ਹੁੰਦਾ, ਹੁਣ ਆਏ ਨਹੀਂ ਹੁੰਦਾ, ਹੁਣ ਉਹ ਨਹੀਂ ਹੁੰਦਾ। ਹੁਣ ਕਿਆ ਕਰਾਂ ਮੈਂ, ਹੁਣ ਦੱਸਾਂ, ਦੱਸ ਕਿਆ ਕਰਾਂ। ਹੁਣ ਦੇਖ ਰਹੇ ਆ, ਵੇਟ ਕਰ ਰਹੇ ਆ। ਹੁਣ ਪਾਪਾ ਨੂੰ ਵੀ ਕਿਹੜੇ ਖੁਸ਼ੀ ਆ ਵੀ ਹਾਂ ਮੈਂ ਲੇਟ ਕਰਾਵਾਂ ਇਹਨਾਂ ਨੂੰ, ਕਿਉਂਕਿ ਭੁੱਖ ਲੱਗੀ ਹੋਈ ਆ। ਸਾਜਰੇ ਤੁਰ ਪਏ ਸੀਗੇ ਗੁਰੂ ਘਰ ਤੋਂ, ਇਸ ਕਰਕੇ ਉੱਥੇ ਲੰਗਰ ਤਿਆਰ ਨਹੀਂ ਸੀ। ਫਿਰ ਵੀ ਰਸਤੇ 'ਚ ਜਦੋਂ ਥੋੜਾ ਮਾੜਾ ਮੋਟਾ ਖਾ ਲਿਆ ਸੀ, ਇਹੋ ਜੀ ਕੋਈ ਇਸ਼ੂ ਦੀ ਗੱਲ ਨਹੀਂ ਹੈਗੀ। ਤੇ ਦੇਖਦੇ ਆ ਕੀ ਕੁਝ ਆਉਂਦਾ ਖਾਣ ਨੂੰ। ਤੇ ਇੱਧਰ ਗੁੱਸਾ ਆਪਣੇ ਘਰ ਵਾਲੇ ਪਰ, ਹਮਾਰੇ ਪਾਪਾ ਪਰ ਗੁੱਸਾ ਹੁਆ ਪੜਾ ਹੈ ਮੰਮੀ ਕੋ ਪੂਰਾ। ਇੱਥੇ ਸਾਰਿਆਂ ਨੂੰ ਚੈੱਕ ਕਰਕੇ ਇਸ ਸਾਈਡ ਲਾਈਨ ਬਣੀ ਆ, ਅਸੀਂ ਜਾਣਾ ਪਲੇਨ ਦੇ ਕੋਲ ਹੁਣ, ਤਾਂ ਇਸ ਕਰਕੇ ਸਾਰੀ ਚੈਕਿੰਗ ਹੋ ਰਹੀ ਹੈ ਨਾਲ ਦੀ ਨਾਲ। ਤੇ ਇਸ ਸਾਈਡ ਨੂੰ ਅਸੀਂ ਜਾਣਾ। ਪਹੁੰਚ ਗਏ ਜੀ ਅਸੀਂ ਜਹਾਜ਼ ਦੇ ਕੋਲ। ਬੋਰਡਿੰਗ ਪਾਸ ਸਾਡੇ ਦੇਖ ਲਓ, ਲੋ ਦੇਖੋ। ਲਓ ਜੀ ਲਓ, ਸਾਈਡ ਪਲੀਜ਼। ਹਾਂ, ਖੜੇ ਆ। ਜਹਾਜ਼ 'ਚ ਅਸੀਂ ਲੈ ਰਹੇ ਹਾਂ ਐਂਟਰੀ ਤੇ ਇੱਧਰ ਟਿਕਟ ਵਗੈਰਾ ਹੋ ਰਹੀ ਹੈ ਚੈੱਕ। ਠੀਕ, ਸਾਈਨ ਕਰ ਰਹੇ ਆ ਸਾਰਿਆਂ ਦੇ ਵੀ ਤੁਹਾਨੂੰ ਅਸੀਂ ਅਲਾਉ ਕਰਦੇ ਹਾਂ, ਤੁਸੀਂ ਅੰਦਰ ਜਾ ਸਕਦੇ ਹੋ। ਫਾਈਨਲ ਐਂਟਰੀ। ਏਅਰ ਹੋਸਟੈਸ ਖੜੀ ਆ।
Please unfasten your seatbelt, refrain from smoking and using any electronic equipment and mobile phones at this time. Thank you.
ਅਸੀਂ ਦੇਖਦੇ ਆ ਪਾਪਾ ਦੀ ਸੀਟ ਇਸ ਸਾਈਡ।
ਮੈਂ ਹਾਂ, ਰੱਖ ਦੇ।
ਰੱਖ ਦੋ। ਸ਼ੁਭੂ ਦੇ ਖਿਡੌਣੇ ਆ ਇਹਦੇ ਚ, ਖੇਲ ਲਿਓ। ਚਲੋ, ਆ ਚਾਰ, ਆ ਪੰਜ। ਚਲੋ ਚਲੋ, ਦੇਖਦੇ ਆ ਅੱਗੇ ਦੱਸਣਗੇ ਇਹ। ਕਾਫੀ ਬੜਾ ਪਲੇਨ ਆ ਬਾਈ।
ਮਿਲ ਗਈ ਸਾਨੂੰ ਸੀਟ ਆਪਣੀ। ਕਿਆ ਗੱਲ ਹੋ ਗਈ ਦੱਸੋ? ਆਹੀ ਆ, ਟੈਨਸ਼ਨ ਨਾ ਲਓ, ਆਹੀ ਚੀਜ਼ ਆ, ਇੱਥੇ ਹੀ ਆ।
ਕੁਛ ਨਹੀਂ।
ਆ 25D ਆ, 25E, ਆਹੀ ਆ, ਇਹਦੇ ਮੂਹਰੇ ਲਿਖਿਆ ਵਾ।
ਹਾਂ,
ਬਸ ਫਿਰ ਕਾਹਤੇ ਡਰੀ ਜਾਂਦੇ ਹੋ?
ਡਰਨਾ ਨਹੀਂ, ਫਿਰ ਵੀ ਪਹਿਲਾਂ ਚੈਕਿੰਗ ਕਰਕੇ ਦੇਖਦੇ ਆ।
ਚੈਕਿੰਗ ਹੋ ਗਈ, ਉੱਪਰ ਲਿਖਿਆ।
ਆਪਣਾ ਵੀ।
ਆ ਦੇਖੋ।
ਹਾਂ ਹਾਂ, ਠੀਕ ਠੀਕ ਹੈ, ਠੀਕ ਹੈ।
ਪਾਪਾ ਮੂਹਰੇ ਬੈਠ ਗਏ ਜੀ। ਹੁਣ ਸਾਨੂੰ ਫੁੱਲ ਆਜ਼ਾਦੀ ਆ, ਅਸੀਂ ਕੁਝ ਵੀ ਖਾ ਪੀ ਸਕਦੇ ਆ ਇੱਥੋਂ ਮੰਗਾ ਕੇ।
ਹੂੰ।
ਬਾਕੀ ਦੇਖਦੇ ਆ। ਵਾਹ, ਇਹ ਵੀ ਖੋਲ ਦੇ। ਠੀਕ, ਤੇ ਸੀਟਸ ਤੇ ਬੈਠੇ ਕੀ ਕੀ ਮਿਲਦਾ ਦੇਖੀਏ। ਬੁੱਕ ਮਿਲਦੀ ਹੈ ਇੱਕ ਪਹਿਲਾਂ ਤਾਂ ਵੀ। ਲੋ ਭਾਈ, ਇਹਦੇ ਵਿੱਚ ਖਾਸਾ ਕੁਛ ਹੈਗਾ ਹੈ। ਅਸੀਂ ਕਰਾਂਗੇ ਜੋ ਸਾਡੇ ਬਜਟ 'ਚ ਹੋਇਆ ਕੋਸ਼ਿਸ਼ ਵੀ ਹਾਂ ਆਹ ਕੁਝ ਖਾਈਏ। ਸੋਹਣੀ ਬੁੱਕ ਹੈ। ਲਓ ਮੰਮੀ, ਤੁਸੀਂ ਬੁੱਕ ਪੜ੍ਹੋ ਜਾਨੋ। ਹੋਰ ਕੀ ਸਾਨੂੰ ਮਿਲਦਾ ਇਹਦੇ ਵਿੱਚ? ਇੰਡੀਗੋ ਦੀ ਵੀ ਕਾਪੀ ਵਗੈਰਾ ਵੀ ਹਾਂ ਤੁਸੀਂ ਇੱਦਾਂ ਸੇਫ ਰਹੋ, ਐਂ ਕਰਿਓ, ਉਹ ਕਰਿਓ। ਖੋਲਿਓ, ਹਾਂ ਖੋਲਿਓ। ਇੱਥੇ ਤੇ ਖੁੱਲਣੀ ਆ। ਹਾਂ ਖੋਲੋ ਖੋਲੋ। ਹਾਂ, ਵੈਰੀ ਗੁੱਡ। ਦਿਖਾਓ ਸੇਫਟੀ ਕਾਰਡ। ਇਹਦੇ ਵਿੱਚ ਬੈਲਟ ਵਗੈਰਾ ਲਾਉਣੀ ਦੱਸੀ ਵੀ ਆ, ਸਾਰਾ ਕੁਝ ਦੱਸਿਆ ਹੋਇਆ ਵੀ ਐਦਾਂ ਤੁਸੀਂ ਬੈਲਟ ਲਗਾਉਣੀ, ਐਦਾਂ ਸਾਰਾ ਕੁਝ ਕਰਨਾ। ਠੀਕ ਆ, ਤੇ ਉਹਨਾਂ ਨੂੰ ਬੋਰਡਿੰਗ ਪਾਸ ਦਿਖਾਣੇ ਆ ਜੇ ਕੋਈ ਆਂਦਾ। ਠੀਕ ਆ, ਬਾਹਰ ਹੀ ਕੱਢ ਕੇ ਰੱਖੋ। ਲਿਆਓ, ਇਹਨੂੰ ਮੈਂ ਵਿੱਚ ਪਾ ਦੇਵਾਂ। ਇਹ ਤਾਂ ਇਹਦੀ ਉਹ ਕਾਪੀ ਹੈ, ਤਾਂ ਕੋਈ ਇਸ਼ੂ ਨਹੀਂ ਹੈਗਾ। ਹੋਰ ਕੁਝ ਤਾਂ ਹੈਗਾ ਨਹੀਂ ਆ ਇਹਦੇ ਵਿੱਚ। ਅਸੀਂ ਹੁਣ ਮੈਨਿਊ ਚੈੱਕ ਕਰਾਂਗੇ ਤੇ ਕਾਫੀ ਸਾਰੇ ਪਲੇਨ ਖੜੇ ਆ।
Safe and comfortable. As a travel companion, it is simply wonderful to connect you with India by Indigo. Thank you.
ਹੋ ਗਿਆ ਜੀ।
दी जाती है। कसने के लिए इस तरह फीते को खींचिए और खोलने के लिए फ्लैप को उठाएं। उड़ान के दौरान कुर्सी की पेटी बांधे रखें। कैबिन में हवा का दबाव कम होने पर ऑक्सीजन मास्क आपके ऊपर लगे पैनल से अपने आप नीचे आ जाएंगे। आप अपनी कुर्सी पर ही बैठे रहें और ऑक्सीजन का प्रवाह शुरू करने के लिए ऐसे अपनी ओर खींचें और नाक और मुंह ढककर सांस लें। दूसरों की सहायता करने से पहले अपना मास्क सही तरीके से पहन लें। इस विमान में 8 आपातकालीन द्वार है, 2 सामने, 2 पीछे और 4 विंग्स के ऊपर। फर्श पर लगी प्रकाशमान पट्टियां आपको निकटतम निकास पर पहुंचने में आपकी सहायता करेंगे। आपातकालीन।
ਵਾਹਿਗੁਰੂ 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 ਵਾਹਿਗੁਰੂ। ਸਾਡੇ ਹੋ ਗਏ ਜੀ ਕੰਨ ਬੰਦ। ਹੁਣ ਡਰ ਲੱਗ ਰਿਹਾ ਥੋੜਾ। ਬੱਦਲ। ਲੋ ਜੀ, ਅਸੀਂ ਬੱਦਲਾਂ 'ਚ ਕਰ ਰਹੇ ਹਾਂ ਸੈਰ। ਇੱਧਰ ਤਾਂ ਕੁਝ ਵੀ ਨਹੀਂ ਦਿਖਦਾ। ਅਸੀਂ ਲਿੱਤਾ ਇੱਕ ਜੂਸ ਤੇ ਲਿੱਤੀ ਹੈ ਮੈਗੀ। ਖਰਚਾ ਅਸੀਂ ਕਰਤਾ 500 ਰੁਪਏ ਦਾ, ਬਸ ਆ ਦੋ ਕੁ ਚੀਜ਼ਾਂ ਦੇ ਉੱਪਰ ਹੀ। ਹੁਣ ਜਦੋਂ ਪਾਪਾ ਨੂੰ ਪਤਾ ਲੱਗਣਾ, ਟੈ ਟੈ ਟੈ, ਆਪਾਂ ਹੀ ਗਾਲਾਂ ਕੱਢੀ ਜਾਣਾ, ਆਪਾਂ ਨੇ ਜਾਨੂੰ ਖਾ ਲੈਣਾ। ਇਹਦੇ ਵਿੱਚ ਹੁਣ ਇਹਨਾਂ ਨੇ ਗਰਮ ਪਾਣੀ ਪਾਇਆ। ਇਹ ਖਾਵਾਂਗੇ, ਕਹਿੰਦੇ 5 ਮਿੰਟ ਵੇਟ ਕਰੋ, ਤਾਂ ਇਸ ਕਰਕੇ ਆਪਾਂ ਵੇਟ ਕਰ ਰਹੇ ਹਾਂ। ਮਸਾਲਾ ਟਵਿਸਟ ਕੱਪਾ ਨਿਊਡਲਸ ਦੇਖਦੇ ਹਾਂ। ਜਨ ਮੰਮੀ ਨੇ, ਮੰਮਾ ਇੱਕ ਘੁੱਟ ਭਰੋ। ਸਵਾਦ ਆ। ਸਾਨੂੰ ਆਦਤ ਜੀ ਹੋ ਗਈ, ਅਸੀਂ ਹਰ ਜਗ੍ਹਾ ਜਾ ਕੇ ਨਾ ਫੂਡ ਟੇਸਟ ਕਰਨ ਲੱਗ ਗਏ, ਪਤਾ ਲੱਗਦਾ ਫਿਰ ਕਿੱਦਾਂ ਦਾ ਖਾਂਦੇ ਆ ਸਾਰੇ। ਤੇ ਇੱਧਰ ਅਸੀਂ ਬੱਦਲਾਂ 'ਚ ਫਿਰ ਰਹੇ ਹਾਂ ਜੀ। ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ। ਹੁਣ ਲੱਗੇ ਹਾਂ ਜੀ ਅਸੀਂ ਖੋਲਣ। ਹਲੇ ਹੈਗਾ ਥੋੜਾ ਜਿਹਾ, ਮਿਕਸ ਕਰੋ। ਹਲੇ ਪਾਣੀ ਹੈ ਉਹਦੇ 'ਚ। ਮੰਮੀ ਰੁਕ ਜਾਓ ਨੇ, ਥੋੜੀ ਦੇਰ ਰੁਕਣਾ ਪੈਣਾ ਹੈ। ਠੀਕ ਆ, ਤੇ ਜੂਸ ਵਗੈਰਾ ਵੀ ਪੀ ਲਿਆ, ਸਵਾਦ ਸੀ, ਠੀਕ ਸੀ। ਬਸ ਨੂਣ ਮਿਰਚ ਜਿਵੇਂ ਤੁਹਾਨੂੰ ਪਤਾ ਆਪਾਂ ਖਾਂਦੇ ਆ, ਉਵੇਂ ਘੱਟ ਸੀ। ਹਾਲੇ ਤੱਕ ਬੱਦਲਾਂ 'ਚ ਹੀ ਫਿਰ ਰਹੇ ਹਾਂ। ਲੋ ਜੀ, ਪਹੁੰਚ ਗਏ ਅਸੀਂ।
ਬੈਸਟ ਐਕਸਪੀਰੀਅੰਸ ਇਸ ਐਰੋਪਲੇਨ ਦਾ। ਤੁਹਾਨੂੰ ਸੱਚੀ ਟੂ ਬੀ ਹੋਨੈਸਟ ਗੱਲ ਦੱਸਾਂ, ਜਮਾ ਵੀ ਡਰ ਨਹੀਂ ਲੱਗਿਆ, ਕੋਈ ਕੁਛ ਨਹੀਂ ਹੋਇਆ, ਅੰਨੇ ਕੰਨ ਵੀ ਸਾਡੇ ਬੰਦ ਨਹੀਂ ਹੋਏ, ਬਹੁਤ ਵਧੀਆ ਚੱਲਿਆ। ਹੈ ਨਾ, ਬੱਦਲਾਂ ਦੇ ਵਿੱਚ ਘੁੰਮ ਕੇ ਆਏ ਆ, ਬਹੁਤ ਵਧੀਆ ਰਿਹਾ ਸਾਰਾ ਕੁਝ ਸਫ਼ਰ। ਇੰਟਰਨੈਸ਼ਨਲ ਏਅਰਪੋਰਟ ਹੈ ਜੀ ਇਹ ਵੀ। ਜੇ ਤੁਹਾਨੂੰ ਸ਼ੋਅ ਹੁੰਦਾ ਹੋਵੇ ਨਾ ਤਾਂ ਇੱਥੇ ਦੀ ਧੂੰਆਂ ਨਿਕਲ ਰਿਹਾ, ਧਿਆਨ ਦੇ ਨਾਲ ਦੇਖਿਓ, ਪਤਾ ਨਹੀਂ ਕਿਉਂ ਨਿਕਲ ਰਿਹਾ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸੋ। ਉਤਰਨਗੇ ਜੀ, ਸਾਰੇ ਲੱਗੇ ਪਏ ਉਤਰਨ।
ना ना, अभी मैं बाहर निकला हूँ।
ਨੀਚੇ ਨੂੰ ਜਾ ਰਹੇ ਹਾਂ ਜੀ ਅਸੀਂ। Welcome, welcome, welcome.
Thank you, thank you, thank you,
Guru Gobind Singh ji ਦੀ ਨਗਰੀ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
thank you, thank you, thank you.
Okay, ਚਲੋ ਚੱਲਦੇ ਹਾਂ ਜੀ ਅੰਦਰ। ਮੰਮਾ ਪਾਪਾ ਪਹਿਲਾਂ ਚਲੇ ਗਏ,
Mr. Amol Kumar, you have left your wallet in SHO area.
ਅੰਦਰ ਜਾਂਦੇ ਹਾਂ। ਇਸ ਸਾਈਡ ਤੋਂ
Please collect it from clear the purple. Mr. Amol Kumar.
Jasmine, ਮੇਰੇ ਵਾਲਾ ਤਿੰਨ ਤੇ ਨਹੀਂ, ਇੱਕ ਤੇ ਆਉਣਾ।
ਸਾਡਾ ਉੱਥੇ ਤੇ ਆਉਣਾ ਬੈਗ, ਇੱਕ ਤੇ ਆਉਣਾ। ਚਲੋ ਫਿਰ ਦੇਖੀਏ ਜੋ।
ਉਹ ਤਾਂ ਠੀਕ ਆ, ਸੁਣ ਮੇਰੀ ਗੱਲ, ਉਹ ਮੇਰਾ ਕੈਮਰਾ ਚੈੱਕ ਕਰ ਵਿੱਚ ਹੈਗਾ ਕਿ ਨਹੀਂ?
ਬੋਲੋ। ਹੈਗਾ ਹੈਗਾ, ਫੜਾਵਾਂ ਕੱਢ ਕੇ।
ਹਾਂ, ਉਹ ਵੀ ਚੱਲ ਦੇਖ ਲੈਂਦੇ ਉਹ ਵੀ।
ਪਾਪਾ, ਜਿੱਦਾਂ ਇਹ ਇੰਟਰਨੈਸ਼ਨਲ ਆ, ਜਿਵੇਂ ਹੁਣ ਆਪਾਂ ਆਏ ਆ, ਉਵੇਂ ਹੀ ਹੋਊਗਾ ਵੀ?
ਹਾਂ।
ਇਹ ਠੀਕ ਆ। ਸੱਚੀਓ ਸਾਨੂੰ ਨਹੀਂ ਸੀ ਪਤਾ ਵੀ ਐਂਟਰੀ ਟਾਈਮ ਹੁੰਦਾ। ਤੇ ਹੁਣ ਆਪਾਂ ਚੱਲਦੇ ਆਂ ਬਾਹਰ ਨੂੰ, ਕਿਉਂਕਿ ਆਏ ਸੀ ਵੀ ਖਾਣ ਪੀਣ ਦਾ ਸਮਾਨ, ਕਹਿੰਦੇ ਐਂਟਰੀ ਟਾਈਮ ਹੀ ਤੁਹਾਨੂੰ ਮਿਲ ਸਕਦਾ, ਵੈਸੇ ਨਹੀਂ। ਸੋ ਹੁਣ ਆਪਾਂ ਆ ਜਾਓ ਬਾਹਰ ਚੱਲਦੇ, ਬਾਥਰੂਮ ਗਏ ਆ ਹੋ। चलते हैं ਬਾਹਰ। ਕਲਿਆਣ ਜਵੈਲਰਸ ਦੀ ਮਸ਼ਹੂਰੀ ਦੇ ਰਿਹਾ ਅਮਿਤਾਭ ਬੱਚਨ। ਆ ਜਾਓ। ਤੇ ਇੱਥੇ ਕਾਫੀ ਜਾਣੇ ਖੜੇ ਆ, ਜੋ ਕਰਨਾ ਚਾਹੁੰਦੇ ਆ ਕਰ ਸਕਦੇ ਹੋ। ਉਬੇਰ I think, ਪਤਾ ਨਹੀਂ ਕੀ ਚੀਜ਼ ਹੈ, ਹੁਣ ਕੀ ਕਹੀਏ। ਹਾਂ ਹਾਂ, ਕੋਈ ਗੱਲ ਨਹੀਂ, ਪਾਪਾ ਨਾਲ ਹੀ ਜਾਣਾ। ਘੇਰ ਲਿਆ ਪਾਪਾ ਨੂੰ, ਬੋਲ ਰਹੇ ਕਿ ਪਟਨਾ ਸਾਹਿਬ ਜਾਣਾ, ਕਿੱਥੇ ਜਾਣਾ ਤੁਸੀਂ? ਗੁਰੂ ਘਰ ਜਾਣਾ, ਪਟਨਾ ਸਾਹਿਬ ਤੋਂ ਆ ਗਏ, ਇਸ ਕਰਕੇ। इनके साथ ही है मंगल, अब फ्री हो जाएंगे। चलो देखते हैं। ਕਿੰਨੇ ਜਾਣੇ ਇਕੱਠੇ ਹੋ ਗਏ। अरे छोड़ दो, हमारे बंदे को छोड़ दो।
ये तो है।
पता नहीं भाई।
वो मेरा आदमी आने वाला।
हमने बुलाया हुआ किसी को भैया, वो आने वाले हैं। शुक्रिया शुक्रिया, thank you.
हाँ, मैं इंक्वायरी करने लगा, इंक्वायरी तो कर लूँगा।
इंक्वायरी करने दो, पहले पता कर लेना, फिर देखते हैं। ਤੇ ਇੱਥੇ ਹੋ ਗਿਆ ਤੇ ਸਾਰੇ ਹੀ ਖੜੇ ਆ ਔਰ ਇਹ ਸਾਰੇ ਟੈਕਸੀ ਵਾਲੇ ਆ। ਤੇ ਇੱਕ ਆਹ ਏਅਰਪੋਰਟ ਵੀ ਬਣ ਰਿਹਾ ਇੱਧਰ, ਬੜਾ ਹੋਊਗਾ ਇਹ ਮੇਰੇ ਖਿਆਲ 'ਚ। ਏਅਰਪੋਰਟ ਹੈਗਾ ਜਿੰਨਾ ਵੀ ਹੈਗਾ, ਉਹ ਲਿਫਟ ਜਾ ਰਹੀ ਆ ਵਿੱਚ।
ਅਸੀਂ ਸਟੇਟਸ ਚੈੱਕ ਕਰ ਰਹੇ ਹਾਂ ਕਿ ਕਿੰਨੇ ਪੈਸੇ ਬਣਦੇ।
ਜਾਣਾ ਕਿੱਥੇ?
ਫਾਈਨਲੀ ਸਾਨੂੰ ਆਟੋ ਵਾਲਾ ਮਿਲ ਗਿਆ। ਅਸੀਂ ਕੀਤਾ ਇਹ 350 ਰੁਪਏ ਦੇ ਵਿੱਚ, ਕੋਈ 800, ਕੋਈ 1000, ਕੋਈ 500। ਮੈਂ ਕਹਿੰਦੀ ਲੱਗ ਗਈ ਸੀਗੀ ਲੈਣ ਹੀ ਲੈਣ, ਲੈ ਕੇ ਜਾਓ, ਲੈ ਕੇ ਜਾਓ। ਤੇ ਬਿਹਾਰ ਸਰਕਾਰ ਆਇਆ ਹੋਣਾ ਕੋਈ। ਦੇਖਦੇ ਹੁਣ ਸਾਡਾ ਆਟੋ। ਸੁੱਖੋ ਭੈਣ ਜੀ ਮਾਲਾ ਵਾਲੇ, ਸਾਡੀ ਮੰਮੀ, ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜੇ ਨਹੀਂ ਜਾਣਦੇ ਤਾਂ ਦੇਖੋ ਸਾਡੀ ਮੰਮੀ ਨੂੰ ਬੜੀ ਖੁਸ਼ੀ। ਮੰਮੀ, ਉਹ ਪਹਿਲਾਂ ਵਾਲੇ ਪਲੇਨ ਨਾਲੋਂ ਆਹੇ ਦਾ ਵਧੀਆ ਸੀ ਨਾ, ਕੁਛ ਨਹੀਂ ਪਤਾ ਲੱਗਿਆ, ਨਾ ਕੋਈ ਡਰ, ਨਾ ਕੋਈ ਕੁਛ ਨਾ।
ਪਹਿਲਾਂ ਆਪਾਂ ਪਹਿਲੀ ਵਾਰ ਬੈਠੇ ਸੀਗੇ ਨਾ,
ਹਾਂ, ਰਾਈਟ, ਹਾਂ, ਪਹਿਲਾਂ ਡਰ ਲੱਗਦਾ, ਐਂ ਲੱਗਦਾ ਸੀਗਾ, ਬਟ ਕੁਛ ਵੀ ਨਹੀਂ ਹੋਇਆ, ਠੀਕ ਰਿਹਾ।
ਫਿਰ ਥੋੜਾ ਜਿਹਾ ਡਰ ਲੱਗਦਾ। ਹਾਂ।
ਹਾਂ, ਸੋ ਅਸੀਂ ਬਾਹਰ ਨਿਕਲ ਗਏ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਐਗਜ਼ਿਟ ਲਾਈਨ P2 parking. ਹੁਣ ਆਪਾਂ
ਪਰਮਾਤਮਾ ਕੀ ਕਰਾਂ ਸਭ ਨੂੰ ਕਰਤਾ ਹੈ।
ਕਰਾਉਂਦਾ ਰਹੇ, ਕਰਾਉਂਦਾ ਰਹੇ, ਸਾਨੂੰ ਵੀ ਵਿੱਚ ਵਿੱਚ ਨੂੰ ਗੇੜਾ ਮਰਵਾਉਂਦਾ ਰਹੇ। ਆ ਹੁਕਮ ਬਿਨਾਂ ਤਾਂ ਕੁਛ ਵੀ ਨਹੀਂ ਹੋਣਾ। ਰਾਈਟ, ਕਰਮਾਂ ਚ। ਤੇ ਦੇਖਦੇ ਆ ਟੈਕਸੀ I think ਬਾਹਰ ਖੜੀਆਂ। ਤਾਂ ਹੋ ਗਿਆ ਜੀ ਯੁੱਧ ਪਿੱਛੇ ਸ਼ੁਰੂ। ਪਾਪਾ ਕਹਿੰਦੇ ਤੈਨੂੰ ਨਹੀਂ ਛੱਡ ਦੇਣਾ, ਮੰਮੀ ਕਹਿੰਦੀ ਮੈਂ ਰਹਿ ਜੂੰਗੀ, ਪਾਪਾ ਕਹਿੰਦੇ ਤੂੰ ਝੋਨਾ ਲਾਈ ਜਾਈਂ ਪਿੱਛੇ, ਤੇ ਮੰਮੀ ਕਹਿੰਦੀ ਕੋਈ ਗੱਲ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੀ ਨਗਰੀ ਹੈ, ਮੈਂ ਰਹਿ ਲੂੰਗੀ। ਫਿਰ
ਅਰੇ ਬੰਦਾ ਮੈਨੂੰ ਲੱਗਦਾ ਜਿਹੜਾ ਟੈਂਪੂ ਵਾਲਾ ਸਾਨੂੰ ਇਹਨੇ ਤੋਰ ਕੇ ਲੈਣਾ ਗੁਰਦੁਆਰੇ
<laughs> ਮੈਨੂੰ ਤਾਂ ਆਵਾਜ਼ ਲੱਗ ਰਿਹਾ, ਭਈਆ ਟੈਂਪੂ ਕਹਾਂ ਪਰ ਖੜਾ ਤੇਰਾ?
ਹੈ। ਇਹਨੇ ਗੁਰਦੁਆਰੇ ਨੂੰ ਤੋਰ ਕੇ ਲੈਣਾ, ਪੈਸੇ ਵੀ ਲੈ ਲੈਣੇ ਸਾਤੇ।
ਇਹਨੇ ਪੈਸੇ ਵੀ ਲੈ ਲੈਣੇ।
ਇਹਨਾਂ ਦੀ ਅੰਦਰ ਬਣਨੇ ਤਾਂ ਫਿਰ ਪੈਸੇ ਘੱਟ ਹੋ ਜਾਂਦੇ ਆ।
ਹਾਂ, ਤਾਂ ਹੀ ਉਹ ਭਾਈ ਪਿੱਛੇ ਕਹਿੰਦਾ ਤਾਂ ਪਾਰਕਿੰਗ ਦੇ ਪੈਸੇ ਇਹਦੇ ਵਿਚਾਰੇ ਦੇ ਬਾਹਰ।
ਹਾਂ,
ਤਾਂ ਪਾਪਾ ਨੇ ਮੰਮੀ ਨੂੰ ਇਹੋ ਜਿਹੀ ਗੱਲ ਬੋਲੀ, ਕਹਿੰਦੇ ਇੱਲ ਤੇ ਕੁੱਕੜ ਤੈਨੂੰ ਪਤਾ ਨਹੀਂ। ਬਹੁਤ ਬੜੀ ਗੱਲ ਬੋਲੀ ਪਾਪਾ ਨੇ ਮੰਮੀ ਨੂੰ, ਜਦ ਕਿ ਬੋਲਣੀ ਨਹੀਂ ਚਾਹੀਦੀ। ਇੱਕ ਦੋ ਵਾਰੀ ਬੰਦੇ ਨੂੰ ਛੱਡੋ, ਪਤਾ ਲੱਗੇ, ਕਰਕੇ ਹੀ ਪਤਾ ਲੱਗੂਗਾ।
ਕਿਆ ਹੋ ਗਿਆ?
ਬਸ ਕਿਆ ਕਰੇ। ਐਰੋਪਲੇਨ 'ਚ ਜਿਹੜੀ ਠੰਡੀ ਹਵਾ ਲੱਗਦੀ ਸੀ, ਉਹ ਪਾਪਾ ਦੇ ਸਿਰ ਨੂੰ ਲੱਗ ਗਈ, ਤਾਂ ਮੇਰੀ ਮੰਮਾ ਨੂੰ ਇਹੋ ਜਿਹੀ ਗੱਲ ਬੋਲਤੀ, ਮੈਨੂੰ ਬਹੁਤ ਫੀਲ ਹੋਇਆ। ਹੈਂ? हाय, कितनी दूर है
ਅਰੇ ਆਟੋ
ये देखो,
ऑटो वाले भैया साथ लाए।
ਟੈਂਪੋ।
ये ऑटो वाले भैया तो हमारे को ऑटो नहीं पता कहाँ पर है, हमने तो ਤੁਰ ਕੇ ही जाना है यहाँ से। हाँ, थक गए हम तो यहाँ पे आकर। ਨਹੀਂ ਨਹੀਂ, ਗੱਲ ਏਦਾਂ ਹੈ ਜੀ, ਕੀ ਕਹਿੰਦੇ ਜੇ ਇੱਥੇ ਖੜਾਉਂਦੇ ਆ ਤਾਂ ਇਹਨਾਂ ਦੀ ਪਾਰਕਿੰਗ ਦੇ ਪੈਸੇ ਲੱਗਦੇ ਆ, ਤਾਂ ਇਸ ਕਰਕੇ ਇਹ ਭਾਈ ਬਾਹਰ ਖੜਾ ਹੈ ਦਾ ਆਟੋ ਖੜਾ ਲਿਆ ਬਾਹਰ। ਸਾਰੇ ਲੋਕ ਬਹੁਤ ਜਾਣੇ ਤੇ ਤੁਰ ਕੇ।
ਲਓ ਜੀ ਭਾਈ ਜਾ ਰਹੇ ਆ।
ਗਿਆ ਮੁੱਕਰ, ਕਹਿੰਦਾ ਤੁਹਾਨੂੰ ਤੋਰ ਕੇ ਹੀ ਲੈ ਕੇ ਜਾਣਾ, ਤੁਸੀਂ ਉਈਆਂ ਭੁਲੇਖੇ 'ਚ ਰਹੇ। ਹਾਂ, ਹੁਣ ਤੁਰ ਕੇ ਜਾ ਰਹੇ ਆ ਹੌਲੀ ਹੌਲੀ ਪਿੱਛੇ ਪਿੱਛੇ। ਪਾਪਾ ਆਹਾ ਹੈ ਤੇ ਇੱਧਰ ਖਾਸਾ ਕੁਛ ਆ ਰਿਹਾ, ਟਰੈਕਟਰ ਟਰੂਕਟਰ ਵਗੈਰਾ, ਗੱਡੀਆਂ ਵਗੈਰਾ। ਚੱਲਦੇ ਆ।
ਦੇਖੀਏ, ਫਾਈਨਲੀ ਪਹੁੰਚ ਗਏ ਅਸੀਂ ਆਟੋ ਦੇ ਕੋਲ। ਇੱਕ ਵਾਰ ਦੇਖੀਏ ਹੁਣ ਕਿਹੜਾ ਆਟੋ ਆ। ਹਾਂ, ਹਲੇ ਵੀ ਭਾਈ ਕੋਲ ਦੀ ਲੰਘੀ ਜਾ ਰਿਹਾ। कौन सा भैया? यहीं खड़ना पड़ेगा हमको। ਭੱਜ ਗਿਆ ਜੀ, ਭੱਜ ਗਿਆ ਤਾਂ ਖੜਾ ਕੇ ਸਾਨੂੰ ਭੱਜ ਗਿਆ ਉਹ। ਮੰਮੀ, ਆਟੋ ਵਾਲਾ ਭਾਈ ਗਿਆ। ਲੈ ਆਇਆ, ਲੈ ਆਇਆ, ਫਾਈਨਲੀ ਆਟੋ ਆ ਗਵਾ। ਲੱਗਿਆ ਜੀ ਵਿੱਚ ਸੈੱਟ ਕਰਨ। ਪਾਪਾ ਨੂੰ ਕਹੋ ਮੂਹਰੇ ਬਹਿ ਜਿਓ ਹੁਣ। ਪਾਪਾ, ਤੁਸੀਂ ਮੂਹਰੇ ਬਹਿ ਜਿਓ ਹੁਣ। ਪਕੜ ਲਓ।
इसको ऊपर रख दो इधर इस साइड में।
ਹੋ ਗਿਆ ਸੈੱਟ ਸਾਡਾ ਸਮਾਨ। ਚਲੋ, ਹੁਣ ਚੱਲੀਏ ਅਸੀਂ।